ਲੱਗਦਾ ਚੇਲਿਆ ਕਣਕ ਕੁਣਕ ਬੀਜ ਕੇ ਵਿਹਲਾ ਹੋਇਆ ਬੈਠਾ ਐਂ। 70 ਮਣ ਕਣਕ ਝੜ ਜਾਣੀ ਐ ਚੇਲਿਆ ਤੇਰੀ। 855 ਸਵਰਾਜ ਟਰੈਕਟਰ ਆ ਜਾਣਾ ਘਰੇ, ਉੱਤੇ ਬੈਠ ਕੇ ਚਮਕੀਲੇ ਦੇ ਗੀਤ ਸੁਣਿਆ ਕਰੇਗਾ। ਗਿੱਦੜਬਾਹੇ ਵਾਲੇ ਬੰਸੇ ਜੋਗੀ ਨੇ ਕਰ ਦਿੱਤੇ ਬੋਲ ਚੇਲਿਆ।
ਬਾਬਾ, ਵਿਹਲਾ ਕਿੱਥੇ ਹੋ ਗਿਆ? ਹਜੇ ਤਾਂ ਪਰਾਲੀ ਵਾਲਾ ਸਿਆਪਾ ਨਹੀਂ ਨਿਬੜਿਆ। ਜਾਂ ਤਾਂ ਤੂੰ ਐਂ ਕਰ, ਮੇਰੇ ਨਾਲ ਖੇਤ ਚੱਲ, ਪਰਾਲੀ ਨੂੰ ਅੱਗ ਲਵਾ ਤੇ ਜਾਂ ਗੱਠਾਂ ਬਣਵਾ ਦੇ।
ਅੱਧਾ ਕੰਮ ਤੇਰਾ ਚੇਲਿਆ ਮੈਂ ਕਰ ਦਿੰਨਾ, ਅੱਧਾ ਪਰਾਲੀ ਵਾਲਾ ਤੂੰ ਕਰ ਲਈਂ।
ਉਹ ਕਿਵੇਂ?
ਡੱਬੀ ਤੈਨੂੰ ਮੈਂ ਦੇ ਦਿੰਨਾ, ਅੱਗ ਤੂੰ ਲਾ ਦੀਂ ਚੇਲਿਆ।
ਵਾਹ ਬਾਬਾ ਤੇਰੇ, ਤੂੰ ਤਾਂ ਅੱਗ ਲਾ ਕੇ ਤੁਰਦਾ ਬਣੇਗਾ। ਸਰਕਾਰ ਨਾ ਸੈਟੇਲਾਈਟ ਰਾਹੀਂ ਨਿਗਾਹ ਰੱਖਦੀ ਆ, ਉਹ ਤਾਂ ਮਿੰਟ 'ਚ ਪਰਚਾ ਕੱਟ ਦੇਣਗੇ, ਤੂੰ ਤਾਂ ਮੈਨੂੰ ਫਸਾ ਦੇਂਗਾ।
ਮੈਨੂੰ ਸਮਝ ਨਹੀਂ ਆਉਂਦੀ ਚੇਲਿਆ, ਪਰਾਲੀ ਤੇਰੀ ਐ, ਖੇਤ ਤੇਰਾ ਏ, ਡੱਬੀ ਤੇਰੀ ਐ, ਅੱਗ ਤੂੰ ਲਾਉਣੀ ਐ, ਸਰਕਾਰ ਦਾ ਕੀ ਢਿੱਡ ਦੁਖਦਾ?
ਉਹ ਬਾਬਾ, ਦਿੱਲੀ ਵਾਲੇ ਕਹਿੰਦੇ ਆ ਸਾਡੇ ਧੂੰਆਂ ਆਉਂਦਾ ਤੁਹਾਡਾ।
ਮੈਨੂੰ ਨਹੀਂ ਲੱਗਦਾ ਚੇਲਿਆ, ਧੂੰਆਂ ਤਾਂ ਮਲੋਟ ਨਹੀਂ ਟੱਪਦਾ ਹੋਣਾ। ਮੈਨੂੰ ਲੱਗਦਾ ਚੇਲਿਆ, ਦਿੱਲੀ ਵਾਲਿਆਂ ਨੇ ਤਾਂ ਤਰਪਾਲ ਹੀ ਠੋਕਿਆ ਸੀ। ਦਿੱਲੀ ਵਾਲਿਆਂ ਨੂੰ ਕਹਿ ਦਿਓ, ਆਈਂ ਧੂੰਆਂ ਰੋਕ ਲਓ, ਜਿਵੇਂ ਗੋਲੀਆਂ ਮਾਰ ਕੇ ਬਾਰਡਰ ਤੇ ਕਿਸਾਨਾਂ ਨੂੰ ਰੋਕਿਆ ਸੀ।